Punjab ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੀ ਥਾਂ-ਥਾਂ ਤੇ ਚੈਕਿੰਗ ਕਰ ਰਹੀ ਹੈ। ਇਸ ਦੌਰਾਨ ਜੇਕਰ ਗੱਲ ਕਰੀਏ ਸ਼੍ਰੀ muktsar sahib ਦੀ, ਤਾਂ ਸ਼੍ਰੀ muktsar sahib ਦੇ ਸੀਆਈਏ ਸਟਾਫ ਦੇ ਵੱਲੋਂ ਇੱਕ ਖਾਸ ਮੁਖਬਰੀ ਦੇ ਆਧਾਰ ਤੇ ਦਾਣਾ ਮੰਡੀ ਸ਼੍ਰੀ muktsar sahib ਵਿਖੇ ਇੱਕ ਟਰੱਕ ਨੂੰ ਚੈੱਕ ਕੀਤਾ ਗਿਆ। ਟਰੱਕ ਦੇ ਵਿੱਚ ਮੌਜੂਦ ਨੌਜਵਾਨ ਨੇ ਆਪਣਾ ਨਾਮ ਪਿੰਟੂ ਦੱਸਿਆ ਤੇ ਉਸਨੇ ਦੱਸਿਆ ਕਿ ਉਹ ਰਹਿਣ ਵਾਲਾ ਖੇੜੀ ਦਾ ਹੈ, ਜੋ ਕਿ ਜ਼ਿਲ੍ਹਾ ਅਜਮੇਰ ਰਾਜਸਥਾਨ ਦੇ ਵਿੱਚ ਪੈਂਦਾ ਆ। ਟਰੱਕ ਦੀ ਤਲਾਸ਼ੀ ਜਦੋਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਈ ਜਾਂਦੀ ਆ ਤਾਂ ਉਸ ਦੇ ਵਿੱਚੋਂ 25 ਕਾਲੇ ਰੰਗ ਦੇ ਗੱਟੇ ਬਰਾਮਦ ਹੋਏ ਨੇ, ਜਿਨ੍ਹਾਂ ਦੇ ਵਿੱਚ 5 ਕੁਇੰਟਲ ਭੁੱਕੀ ਬਰਾਮਦ ਹੋਈ ਹੈ। ਉਕਤ ਦੋਸ਼ੀ ਦੇ ਖਿਲਾਫ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਜਦੋਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਨੌਜਵਾਨ ਟਰੱਕ ਦੇ ਵਿੱਚ ਸਵਾਰ ਹੋ ਕੇ ਆ ਰਿਹਾ ਸੀ ਤੇ ਟਰੱਕ ਰਾਜਸਥਾਨ ਦਾ ਹੈ ਤੇ ਨੌਜਵਾਨ ਦੀ ਪਹਿਚਾਣ ਪਿੰਟੂ ਦੇ ਤੌਰ ਤੇ ਹੋਈ ਹੈ, ਜੋ ਰਾਜਸਥਾਨ ਦਾ ਰਹਿਣ ਵਾਲਾ ਆ। ਤੇ ਇਸ ਦੇ ਟਰੱਕ ਦੇ ਵਿੱਚ ਤਲਾਸ਼ੀ ਦੌਰਾਨ ਵਿੱਚੋਂ 25 ਕਾਲੇ ਰੰਗ ਦੇ ਗੱਟੇ ਬਰਾਮਦ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 5 ਕੁਇੰਟਲ ਭੁੱਕੀ ਬਰਾਮਦ ਕੀਤੀ ਗਈ ਹੈ।
ਪੰਜਾਬ ਸਰਕਾਰ ਦੁਆਰਾ ਜੀ ਸਪੈਸ਼ਲ ਕੈਂਪੇਨ ਜਿਹੜੀ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ shri muktsar sahib police, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੋਪੀ ਹਸਕ ਦੀ 5 ਕੁਇੰਟਲ। ਸੋ ਇਹ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਜੀ ਮੁਕੱਦਮੇ ਦੀ। ਔਨ ਇੰਟੈਲੀਜੈਂਸ ਇਨਪੁਟ ਜੋ ਸਾਡੀ ਟੀਮ ਨੂੰ ਮਿਲੀ ਸੀ, ਉੱਤੇ ਵਰਕ ਕਰਦੇ ਹੋਏ ਉਹਨੂੰ ਡਿਵੈਲਪ ਕੀਤਾ ਗਿਆ ਤੇ ਜੋ ਇੱਕ ਸ਼ੱਕੀ ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ ਰਾਵਤ, ਸੋ ਇਹ ਅਸੀਂ ਐਪਰੀਹੈਂਡ ਕੀਤਾ ਹੈ ਤੇ ਇਹ ਇੱਕ ਟਰੱਕ ਚਲਾ ਰਿਹਾ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ। ਸੋ ਜਦੋਂ ਇਹਦੀ ਤਲਾਸ਼ੀ ਕੀਤੀ ਗਈ properly after the legal procedure follow ਜੋ ਕੀਤਾ ਐਨਡੀਪੀਐਸ ਐਕਟ ਦਾ, ਤੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ 5 ਕੁਇੰਟਲ 500 ਕਿਲੋ ਜਿਹੜੀ ਪੋਪੀ ਹਸਕ ਰਿਕਵਰ ਹੋਈ ਹੈ ਜੀ। ਤੇ ਇੱਕ ਟਰੱਕ ਬੀਅਰਿੰਗ ਨੰਬਰ ਹੈਗਾ ਰਾਜਸਥਾਨ RJ09 GC 1185। ਸੋ ਜੋ ਇਹ 'ਚ ਅਕਿਊਜ਼ਡ ਫੜਿਆ ਗਿਆ Pintu Singh Rawat, son of Narayan Singh Rawat, resident of Ajmer district, Rajasthan. ਸੋ ਇਹਦੇ 'ਚ ਅਸੀਂ ਇੱਕ ਐਫਆਈਆਰ ਰਜਿਸਟਰ ਕੀਤੀ ਹੈ ਜੀ, FIR number 99 under section 15C। ਸੋ ਅੱਗੇ ਜੋ ਵੀ ਇਹਦੇ ਨਾਲ ਕਨੈਕਟਡ ਇਸ ਰੈਕੇਟ ਦੇ ਨਾਲ ਪਰਸਨਸ ਹੈ ਜਾਂ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ, ਤਾਂ ਉਸ ਤੇ ਫਰਦਰ ਜੋ ਵੀ ਲੀਗਲ ਐਕਸ਼ਨ ਬਣਦਾ ਉਹ ਕੀਤਾ ਜਾਊਗਾ।
ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਪੰਜਾਬ ਸਰਕਾਰ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਥਾਂ-ਥਾਂ ਤੇ ਪੁਲਿਸ ਅਧਿਕਾਰੀ ਨਾਕੇ ਲਗਾ ਕੇ ਗੱਡੀਆਂ ਨੂੰ, ਟਰੱਕਾਂ ਨੂੰ ਚੈੱਕ ਕਰ ਰਹੇ ਨੇ ਤਾਂ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਨਸ਼ਾ ਤਸਕਰ ਕਾਬੂ ਕੀਤਾ ਜਾਂਦਾ, ਜਿਵੇਂ ਕਿ ਟਰੱਕ ਡਰਾਈਵਰ ਵੀ ਪੁਲਿਸ ਨੇ ਕਾਬੂ ਕਰ ਲਿਆ। ਦੇਖਣਾ ਤਾਂ ਇਹ ਹੋਵੇਗਾ ਕਿ ਪੱਕੇ ਤੌਰ ਤੇ ਪੰਜਾਬ ਦੇ ਵਿੱਚੋਂ ਨਸ਼ਾ ਕਦੋਂ ਖਤਮ ਹੁੰਦਾ ਹੈ।